ਕੱਚੀਆਂ ਛੱਤਾਂ ਨੇ, ਮੀਂਹ ਜਦੋਂ ਬਰਸਾਤ ਆਉਂਦੀ ਚੋਂਦੀਆਂ ਨੇ।
ਬੜਾ ਚੋਂਦਾ ਤੇ ਥੱਲੇ ਮੈਂ ਬਾਲਟੀਆਂ ਰੱਖਦੀ ਹਾਂ।
ਹੂੰ।
ਫਿਰ ਮੈਂ ਝਾੜੂ ਲੈ ਕੇ ਤੇ ਪਾਣੀ ਕਲੁੰਜਦੀ ਹਾਂ ਬਾਹਰ ਨੂੰ, ਬਹੁਤ ਬਾਹਰੋਂ ਵੀ ਆਉਂਦਾ, ਉੱਤੋਂ ਸਾਰੀਆਂ ਛੱਤਾਂ ਚੋਂਦੀਆਂ ਨੇ। ਕਹਿੰਦੇ ਮਹਾਰਾਜ ਲੈ ਜਾ ਮੈਨੂੰ ਤੁਰਦੀ ਫਿਰਦੀ ਨੂੰ।
ਮੂੰਹੋਂ ਮੁਆਵਜ਼ਾ ਮੰਗਣ ਨਹੀਂ ਆ।
ਤੁਸੀਂ ਮੰਗਦੀ, ਮੈਂ ਮੂੰਹੋਂ ਮੰਗਦੀ ਪੁੱਤ, ਮੈਂ ਬੜੀ ਔਖੀ ਮੂੰਹੋਂ ਮੰਗਦੀ ਹਾਂ। ਸਾਨੂੰ ਇੰਨੀ ਖੰਡ ਪਾਉਣੀ ਆ, ਪੱਤੀ ਪਾਉਣੀ ਆ, ਤੇ ਜੇ ਦੁੱਧ ਮਿਲ ਗਿਆ ਠੀਕ ਹੈ, ਨਹੀਂ ਤੇ ਦੁੱਧੋਂ ਬਗੈਰ ਹੀ ਪੀ ਲੈਣੀ।
ਹਾਂ। ਹਾਂ।
ਰਹੀਆਂ ਜੇ ਪੱਕ ਗਈ ਆ ਤਾਂ ਖਾ ਲਈ ਆ, ਨਹੀਂ ਤੇ ਬਾਹਰ ਖੂਹੀ 'ਤੇ ਬਹਿ ਗਈਆਂ, ਜੇ ਕਿਸੇ ਨੇ ਸੱਦ ਲਿਆ ਤੇ ਫੜਾਤੀ ਰੋਟੀ ਖਾ ਲਈ ਆ, ਤੇ ਜੇ ਨਹੀਂ ਤੇ ਘਰ ਆਣ ਕੇ ਫੇਰ ਪਕਾ ਲੈਣੀ ਆ।
ਹੂੰ। ਹੂੰ। ਹੂੰ।
ਪੱਕਦੀ ਨਹੀਂ ਰੋਟੀ, ਨਹੀਂ ਪੱਕਦੀ, ਬੜੀ ਮੁਸ਼ਕਲ ਪੱਕਦੀ। ਪਤੀ ਨੂੰ ਕੈਂਸਰ ਹੋ ਗਈ, ਫਿੰਸਣੀ ਨਿਕਲੀ, ਫਿੰਸਣੀ ਤੋਂ ਕੈਂਸਰ ਹੋ ਗਈ।
ਹੂੰ।
ਪੁੱਤ ਜਿਹੜਾ ਸੀ ਉਹ 'ਚ ਦਰਜੀ ਆਪਣਾ ਕੰਮ ਕਰਦਾ ਸੀ ਮਿਸਤਰੀਆਂ ਦਾ, ਤੇ ਕਿਸੇ ਨੇ ਸ਼ਰਾਬ ਜ਼ਿਆਦਾ ਪਿਆ ਤੀ,
ਹਾਂ। ਹੂੰ।
ਉਹ ਵੀ ਮੁੱਕ ਗਿਆ। ਤਿੰਨਾਂ ਮਹੀਨੇ 'ਚ ਦੋਵੇਂ ਹੀ ਮੁੱਕ ਗਏ, ਇਕੱਠੇ ਹੀ ਮੁੱਕ ਗਏ ਦੋਵਾਂ ਮਹੀਨੇ 'ਚ। ਪੱਕਦੀ ਰੋਟੀ ਕਿੱਥੇ, ਆਟਾ ਗੁੰਨ ਲੈਂਦੀ ਹਾਂ, ਰੋਟੀਆਂ ਦੋਵਾਂ ਵੇਲੇ ਦੀਆਂ ਪਕਾ ਕੇ ਰੱਖ ਲੈਂਦੀ ਹਾਂ।
ਹੂੰ। ਅੱਛਾ।
ਪਰ ਦੋਵਾਂ ਵੇਲੇ ਰਾਤ ਦਿਨ ਦਿਨ ਦੀਆਂ ਦਿਨੇ ਫੇਰ ਕੋਈ ਰੱਬ ਦਾ ਦਾ ਧੀਆਂ ਜਵਾਈਆਂ ਕੋਲ ਨਹੀਂ ਜਾਇਆ ਜਾਂਦਾ, ਪਰ ਜਵਾਈਆਂ ਕੋਲ ਨਹੀਂ ਜਾਇਆ ਜਾਂਦਾ।
ਹੂੰ। ਹਾਂ।
ਕਿਸੇ ਨੇ ਨਹੀਂ ਆਖਿਆ ਵੀ ਮਾਤਾ ਆਇਆ, ਚੱਲ ਵੀ ਇਹਨਾਂ ਸੌ ਦੋ ਸੌ ਦਈਏ, ਪਹਿਲਾਂ ਮਾਤਾ ਚਾਹ ਪੱਤੀ ਲੈ ਆ, ਨਾ ਕਿਸੇ ਨੇ ਨਹੀਂ ਦਿੱਤੇ।
ਹੂੰ। ਹਾਂ।
ਪਹਿਲੋਂ ਪਾ- ਸਰਪੰਚ ਮਜ਼੍ਹਬੀ ਸਿੰਘ ਬਣਿਆ ਸੀ, ਉਹਨੇ ਕੁਛ ਨਹੀਂ ਦਿੱਤਾ।
ਹਾਂ।
ਹੁਣ ਜੱਟ ਬਣਿਆ, ਕਿਸੇ ਨੇ ਕੁਛ ਨਹੀਂ ਦਿੱਤਾ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੱਦਗਿੱਲ ਵਿੱਚ ਪਹੁੰਚੇ ਹਾਂ ਤੇ ਇੱਕ ਨੱਬੇ ਸਾਲ ਦੀ ਬਜ਼ੁਰਗ ਮਾਤਾ ਕੋਲ ਆਏ ਹਾਂ, ਜਿਸ ਦੇ ਪਤੀ ਦੀ ਤੇ ਪੁੱਤਰ ਦੀ ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਜਿਹੜੀ ਮੌਤ ਹੋ ਗਈ। ਚਾਰ ਲੜਕੀਆਂ ਜਿਹੜੀਆਂ ਵਿਆਹੀਆਂ ਨੇ, ਪਰ ਮਾਤਾ ਨੱਬੇ ਸਾਲ ਦੀ ਉਮਰ ਵਿੱਚ ਰੋਟੀ ਪਕਾਉਣ ਵਾਲਾ ਵੀ ਕੋਈ ਨਹੀਂ ਤੇ ਸਹਾਰਾ ਦੇਣ ਵਾਲਾ ਵੀ ਕੋਈ ਨਹੀਂ। ਰੋਟੀ ਵੀ ਖੁਦ ਪਕਾਉਂਦੀ ਆ ਤੇ ਖਾਂਦੀ ਵੀ ਖੁਦ ਆ ਤੇ ਲੋਕਾਂ ਦੇ ਘਰਾਂ ਵੱਲ ਵੇਂਹਦੀ ਆ ਵੀ ਸ਼ਾਇਦ ਮੈਨੂੰ ਕੋਈ ਦੋ ਵਕਤ ਦੀ ਰੋਟੀ ਦੇ ਜਾਵੇ। ਮਾਤਾ ਕੋਲ ਤੁਰਿਆ ਵੀ ਨਹੀਂ ਜਾਂਦਾ, ਨੱਬੇ ਸਾਲ ਦੀ ਉਮਰ ਬੜੀ ਹੁੰਦੀ ਆ। ਤੇ ਇੱਕ ਵਾਰੀ ਕੈਮਰਾਮੈਨ ਵੀਰ ਨੂੰ ਮੈਂ ਕਹੂੰਗਾ ਕਿ ਤਸਵੀਰ ਜਿਹੜੀ ਆ ਉਹ ਸਾਂਝੀ ਕੀਤੀ ਜਾਵੇ ਕਿ ਕੱਚੀਆਂ ਛੱਤਾਂ ਨੇ, ਮੀਂਹ ਜਦੋਂ ਬਰਸਾਤ ਆਉਂਦੀ ਚੋਂਦੀਆਂ ਨੇ। ਤੇ ਮਾਤਾ ਨੇ ਦੱਸਿਆ ਕਿ ਹੁਣ ਕਿਸੇ ਨੇ ਤਾਂ ਦੋਹਤਿਆਂ ਪੋਤਰਿਆਂ ਤਾਂ ਨੇ ਤਰਲੇ ਮਾਰ ਕੇ ਤੇ ਇਹ ਜਿਹੜੀ ਕਲੀ ਕਰਾ ਦਿੱਤੀ ਆ ਤੇ ਕੁਝ ਕਮਰਾ ਰਹਿਣ ਯੋਗ ਹੋਇਆ, ਨਹੀਂ ਤੇ ਤੇ ਬਹੁਤ ਮੰਦੇ ਹਾਲਾਤ ਸੀ। ਕਿ ਕਿਵੇਂ ਮਾਤਾ ਗੁਜ਼ਾਰਾ ਕਰਦੀ ਆ ਤੇ ਕਿਵੇਂ ਇਕੱਲੀ ਰਹਿੰਦੀ ਆ, ਉਹ ਆਪਾਂ ਗੱਲਬਾਤ ਕਰਕੇ ਜਾਣਦੇ ਆ। ਕਿ ਮੈਂ ਨਾਲ ਹੀ ਐਨ ਆਰ ਆਈ ਵੀਰਾਂ ਨੂੰ ਅਪੀਲ ਵੀ ਕਰੂੰਗਾ ਕਿ ਮਾਤਾ ਨੂੰ ਜੋ ਵੀ ਹੈਲਪ ਹੋ ਸਕੇ ਜ਼ਰੂਰ ਕਰਨੀ ਆ, ਕਿ ਸੌਦਾ ਪੱਤਾ ਮਿਲ ਜਾਵੇ, ਕਿਉਂਕਿ ਮਾਤਾ ਕੋਲ ਕੋਈ ਕਮਾਈ ਦਾ ਸਾਧਨ ਹੀ ਨਹੀਂ ਆ ਤੇ ਸੌਦਾ ਪੱਤਾ ਕਿੱਥੋਂ ਆਊ ਤੇ ਕਿਵੇਂ ਜਿਹੜਾ ਸਰੂ ਤੇ ਕਿਵੇਂ ਪਕਾਊ। ਆਓ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਹੈ ਇਹ?
ਇਹ ਕੱਦ ਗਿਰ ਦੇ ਵੀ ਵੀਰੋ ਨਾਂ ਆ।
ਤੇ ਕੀ ਹਾਲਾਤ ਨੇ ਤੁਹਾਡੇ?
ਹਾਲਾਤ ਇਸੇ ਤਰ੍ਹਾਂ ਹੀ ਆ, ਜੇ ਪੱਕ ਗਈ ਆ ਤਾਂ ਖਾ ਲਈ ਆ, ਨਹੀਂ ਤੇ ਬਾਹਰ ਖੂਹੀ 'ਤੇ ਬਹਿ ਗਈ ਆ।
ਹੂੰ
ਜੇ ਕਿਸੇ ਨੇ ਸੱਦ ਲਿਆ ਤੇ ਫੜਾਤੀ ਰੋਟੀ, ਖਾ ਲਈ ਆ, ਤੇ ਜੇ ਨਹੀਂ ਤੇ ਘਰ ਆਣ ਕੇ ਫੇਰ ਪਕਾ ਲੈਣੀ ਆ।
ਹੂੰ ਹੂੰ ਹੂੰ
ਪੱਕਦੀ ਨਹੀਂ ਰੋਟੀ, ਨਹੀਂ ਪੱਕਦੀ, ਬੜੀ ਮੁਸ਼ਕਲ ਪੱਕਦੀ ਆ।
ਹੂੰ ਤੁਹਾਡੇ ਪਤੀ ਨੂੰ ਕੀ ਹੋਇਆ ਸੀ, ਬੇਟੇ ਨੂੰ ਕੀ ਹੋਇਆ ਸੀ?
ਪਤੀ ਨੂੰ ਕੈਂਸਰ ਹੋ ਗਈ, ਫਿੰਸਣੀ ਨਿਕਲੀ, ਫਿੰਸਣੀ ਤੋਂ ਕੈਂਸਰ ਹੋ ਗਈ।
ਹੂੰ
ਪੁੱਤ ਜਿਹੜਾ ਸੀ ਉਹ 'ਚ ਦਰਜੇ ਆਪਣਾ ਕੰਮ ਕਰਦਾ ਸੀ ਮਿਸਤਰੀਆਂ ਦਾ, ਤੇ ਕਿਸੇ ਨੇ ਸ਼ਰਾਬ ਜ਼ਿਆਦਾ ਪਿਆ ਤੀ,
ਹਾਂ ਹੂੰ
ਉਹ ਵੀ ਮੁੱਕ ਗਿਆ। ਤਿੰਨਾਂ ਮਹੀਨੇ 'ਚ ਦੋਵੇਂ ਹੀ ਮੁੱਕ ਗਏ, ਇਕੱਠੇ ਹੀ ਮੁੱਕ ਗਏ ਦੋਵਾਂ ਮਹੀਨੇ ਤਿੰਨਾਂ ਮਹੀਨੇ।
ਲੜਕੀਆਂ ਕਿੰਨੀਆਂ ਸੀ?
ਲੜਕੀਆਂ ਚਾਰ ਆ।
ਅੱਛਾ।
ਇੱਕ ਮਗਰੋਂ ਵਿਆਹੀ ਆ, ਜਿਹੜਾ ਸਿੰਘਾਂ ਦਾ ਜ਼ੋਰ ਸੀ ਜ਼ਿਆਦਾ, ਤੇ ਤਿੰਨ ਪਹਿਲੋਂ ਵਿਆਹ ਲਈਆਂ ਸੀ।
ਹੂੰ ਹੂੰ
ਉਹ ਮਗਰੋਂ ਵਿਆਹੀਆਂ, ਪਿਓ ਪੁੱਤਾਂ ਦੇ ਮਗਰੋਂ ਵਿਆਹੀਆਂ।
ਹੂੰ
ਉਹ ਵੀ ਪਿੰਦਿਆਂ ਨੇ ਇਸ ਤਰ੍ਹਾਂ ਵੇਖ ਕੇ ਮਾੜਾ ਮੋਟਾ ਕਰਕੇ ਲਾਵਾਂ, ਫਿਰ ਗੁਰਦੁਆਰੇ ਤੇ ਧੀ ਨੂੰ ਤੋਰ ਦਿੱਤਾ ਹੈ।
ਹਾਂ ਹੂੰ ਇੰਨੀ ਉਮਰ ਦੇ ਵਿੱਚ ਫਿਰ ਰੋਟੀ ਪਾਣੀ ਕਿੱਦਾਂ ਪਕਾਉਂਦੇ ਹੋ? ਤੁਰ ਫਿਰ ਲੈਂਦੇ ਹੋ, ਬਹਿ ਜਾਂਦੇ ਹੋ?
ਬੈਠਾ ਦੇ ਨਹੀਂ ਨਾ ਬੈਠਾ ਜਾਂਦਾ ਕੁਰਸੀ 'ਤੇ ਬਹਿ ਕੇ ਮੈਂ ਮੇਜ਼ 'ਤੇ ਰੋਟੀ ਪਕਾਉਂਦੀ ਹਾਂ।
ਹੂੰ
ਥੱਲੇ ਬੈਠੇ ਉੱਠਿਆ ਨਹੀਂ ਜਾਂਦਾ, ਪੱਕਦੀ ਰੋਟੀ ਕਿੱਥੇ, ਆਟਾ ਗੁੰਨ ਲੈਂਦੀ ਹਾਂ, ਰੋਟੀਆਂ ਦੋਵਾਂ ਵੇਲਿਆਂ ਦੀਆਂ ਪਕਾ ਕੇ ਰੱਖ ਲੈਂਦੀ ਹਾਂ।
ਹੂੰ ਅੱਛਾ।
ਪਰ ਦੋਵਾਂ ਵੇਲੇ ਰਾਤ ਦਿਨ ਦਿਨ ਦੀਆਂ ਦਿਨੇ ਫਿਰ ਕੋਈ ਰੱਬ ਦਾ ਦਾ ਤੇ ਫਿਰ ਕੋਈ ਰੱਬ ਦਾ ਤਾਂ ਦਿਨੇ।
ਹੂੰ ਹੂੰ ਤੇ ਆਹ ਚੋਂਦਾ ਨਹੀਂ ਹੈ ਕਮਰੇ ਦਾ ਮੀਂਹ?
ਬੜਾ ਬਹੁਤ ਚੋ ਬਹੁਤ ਚੋਂਦਾ, ਬੜਾ ਚੋਂਦਾ, ਤੇ ਥੱਲੇ ਮੈਂ ਬਾਲਟੀਆਂ ਰੱਖਦੀ ਹਾਂ।
ਹੂੰ ਹੂੰ
ਫਿਰ ਮੈਂ ਝਾੜੂ ਲੈ ਕੇ ਤੇ ਪਾਣੀ ਕਲੁੰਚਦੀ ਹਾਂ ਬਾਹਰ ਨੂੰ, ਬਹੁਤ ਬਾਹਰੋਂ ਵੀ ਆਉਂਦਾ, ਉੱਤੋਂ ਸਾਰੀਆਂ ਛੱਤਾਂ ਚੋਂਦੀਆਂ ਨੇ।
ਹੂੰ
ਥੱਲੇ ਛੱਤਾਂ ਛ- ਛੱਤ ਜ਼ਿਆਦਾ ਹੀ ਚੋਂਦੀ ਆ,
ਸਾਂਭਣ ਵਾਲਾ ਕੋਈ ਨਹੀਂ?
ਸਾਹਮਣੇ ਵਾਲਾ ਨਹੀਂ ਕੋਈ। ਫਿਰ ਮਿੱਟੀ ਉਸ ਤਰ੍ਹਾਂ ਮੈਂ ਦੋ ਵਾਰਾਂ ਪਵਾਤੀ ਉੱਤੇ, ਫਿਰ ਮੁੰਡਿਆਂ ਨੇ ਆਖ ਵੇਖ ਕੇ ਰੇੜਾ ਸਟਾ ਤਾ ਇੱਕ ਘੁਮਿਆਰਾ ਨੇ, ਤੇ ਉਹ ਪਾਈ ਆ।
ਹੂੰ ਹੂੰ
ਵੇਖੋ ਜੇ ਮੀਂਹ ਪੈ ਗਿਆ ਤੇ ਫਿਰ ਚੋਊ, ਨਾ ਪੈ ਗਿਆ ਤੇ ਫਿਰ ਨਾ ਚੋਊਗਾ।
ਹੂੰ
ਤਰਲੇ ਹੀ ਆ ਪੁੱਤ, ਤਰਲੇ ਹੀ ਆ, ਫਿਰ ਤਰਲੇ ਹੀ ਆ।
ਹੂੰ ਹੂੰ
ਜਿੰਨ ਚਿਰ ਜ਼ਿੰਦਗੀ ਅਸੀਂ ਚਾਹੁੰਦੇ ਮਹਾਰਾਜ ਲੈ ਜਾ ਮੈਨੂੰ ਤੁਰਦੀ ਫਿਰਦੀ ਨੂੰ। ਤੁਸੀਂ ਮੰਗਦੀ, ਮੈਂ ਮੂੰਹੋਂ ਮੰਗਦੀ ਪੁੱਤ, ਮੈਂ ਬੜੀ ਔਖੀ ਮੂੰਹੋਂ ਮੰਗਦੀ ਹਾਂ ਮੈਂ, ਤੇਰੇ ਔਖੀ ਹਾਂ।
ਮੂੰਹੋਂ ਮੁਹੰਮਦ ਮੰਗਣ ਨਹੀਂ ਆ। ਹਾਂ। ਹੂੰ
ਫਿਰ ਮੰਗਦੀ ਧੀਆਂ ਜਵਾਈਆਂ ਕੋਲ ਨਹੀਂ ਜਾਇਆ ਜਾਂਦਾ, ਤੇਰੇ ਜਵਾਈਆਂ ਕੋਲ ਨਹੀਂ ਜਾਇਆ ਜਾਂਦਾ।
ਹਾਂ ਹੂੰ ਉਹ ਵੀ ਮਿਹਣੇ ਮਾਰਨਗੇ ਕਿਸੇ ਦਾ।
ਨਹੀਂ ਉਹ ਤਰ੍ਹਾਂ ਮਿਹਣੇ ਨਹੀਂ ਪੁੱਤ ਮਾਰਦੇ, ਉਹ ਤਾਂ ਤਰਲੇ ਲੈਂਦੇ।
ਹਾਂ
ਮੈਂ ਨਹੀਂ ਵੀ ਮੇਰੇ ਕੋਲ ਤੁਰਿਆ ਨਾ ਜਾਊ, ਮੈਂ ਡਿੱਗ ਪਊਂਗੀ।
ਹੂੰ
ਤੂੰ ਇੱਥੇ ਤੇ ਪੁੱਤ ਉੱਠੀ ਤੇ ਮੈਂ ਚਲ ਉੱਥੇ ਬਹਿ ਗਈ।
ਹੂੰ ਫਿਰ ਸੌਦੇ ਪੱਤੇ ਦਾ ਕਿਸ ਤਰ੍ਹਾਂ ਸਰਦਾ ਹੈ?
ਸੌਦੇ ਦਾ ਇਸੇ ਤਰ੍ਹਾਂ ਹੀ ਕਦੀ ਜੇ ਸਪਾਲ ਨਿਕਲ ਆਇਆ ਸੀ ਥੋੜ੍ਹਾ ਜਿਹਾ, ਮੈਂ ਮੈਂ ਆਖਾਂ ਉਹ ਨਿਕਲ ਆਇਆ ਸੀ, ਮਹੀਨੇ ਹੋ ਗਿਆ ਜੋ ਵੋਟਾਂ ਤੋਂ ਪਹਿਲੋਂ ਦੀ ਗੱਲ ਆ।
ਹਾਂ ਹੂੰ
ਤੇ ਕੁਛ ਇਸ ਤਰ੍ਹਾਂ ਦੀਆਂ ਕੁੜੀਆਂ, ਮੈਂ ਕੀ ਕਰਨਾ, ਇੰਨੀ ਖੰਡ ਪਾਉਣੀ ਆ, ਪੱਤੀ ਪਾਉਣੀ ਆ, ਤੇ ਜੇ ਦੁੱਧ ਮਿਲ ਗਿਆ ਠੀਕ ਹੈ, ਨਹੀਂ ਤੇ ਦੁੱਧੋਂ ਬਗੈਰ ਪੀ ਲੈਣੀ।
ਹੂੰ ਹਾਂ ਹਾਂ ਕਦੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਪਿੰਡ ਦਾ ਮੋਹਤਬਾਰ, ਕੋਈ ਸਰਪੰਚ ਪੰਚ ਆਇਆ ਹੈ? ਕੋਈ ਮਦਦ ਕਰ ਦਈਏ, ਕੋਈ ਸਰਕਾਰੀ ਕਮਰਾ ਪਾ ਦਈਏ, ਕੋਈ ਰਾਸ਼ਨ ਲਵਾ ਦਈਏ?
ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹੂੰ
ਕਿਸੇ ਨੇ ਨਹੀਂ ਆਖਿਆ ਹਾਂ ਵੇਲਾ ਵੋਟਾਂ ਪਾਈਆਂ, ਕਿਸੇ ਨੇ ਨਹੀਂ ਆਖਿਆ ਵੀ ਮਾਤਾ ਆਇਆ ਚੱਲ ਵੀ ਇਹਨਾਂ ਨੂੰ ਸੌ ਦੋ ਸੌ ਦਈਏ, ਪਹਿਲਾਂ ਮਾਤਾ ਚਾਹ ਪੱਤੀ ਲੈ ਆ, ਨਾ ਕਿਸੇ ਨੇ ਨਹੀਂ ਦਿੱਤੇ।
ਹੂੰ ਹਾਂ
ਪਹਿਲੋਂ ਪਾ- ਸਰਪੰਚ ਮਜ਼੍ਹਬੀ ਸਿੰਘ ਬਣਿਆ ਸੀ, ਉਹਨੇ ਕੁਛ ਨਹੀਂ ਦਿੱਤਾ।
ਹਾਂ
ਹੁਣ ਜੱਟ ਬਣਿਆ, ਕਿਸੇ ਨੇ ਕੁਛ ਨਹੀਂ ਦਿੱਤਾ।
ਹੂੰ
ਮੈਂਬਰ ਸਰਪੰਚ ਬਹੁਤ ਬਣੇ ਆ, ਪਰ ਕਿਸੇ ਨੂੰ ਮਾੜੇ ਗਰੀਬ ਨੂੰ ਕੱਖ ਨਹੀਂ ਦਿੱਤਾ ਉਹਨਾਂ
ਹੂੰ ਹੂੰ ਤੇ ਦੱਸਦੇ ਨਹੀਂ ਆ ਵੀ ਇਹ ਮਾਤਾ ਇਕੱਲੀ ਰਹਿੰਦੀ, ਇਹਦਾ ਕੋਈ ਸਹਾਰਾ ਨਹੀਂ ਆ?
ਨਾ। ਕੋਈ ਨਹੀਂ ਕਰ, ਉਹਨਾਂ ਨੂੰ ਕੀ ਲੱਗੇ, ਉਹਨਾਂ ਨੂੰ ਕੀ ਲੱਗੇ ਪਤਾ।
ਹਾਂ ਹਾਂ
ਉਹ ਆਪਾਂ ਨੂੰ ਖਾਂਦੇ ਰੱਜਦੇ ਆ ਤੇ ਉਹਨਾਂ ਨੂੰ ਕੀ ਲੱਗੇ।
ਹਾਂ। ਕੋਈ ਰਿਸ਼ਤੇਦਾਰ ਵੀ ਨਹੀਂ ਬੋੜਿਆ ਮਦਦ ਕਰਨ ਲਈ?
ਹਾਂ, ਮਦਦ ਕਰਨ ਫਿਰ ਨਹੀਂ ਤੇ ਤਾਂ ਆਪ ਆਪਣਾ ਟੱਬਰ ਪਾਲਦੇ ਆ, ਦਿੰਦੇ ਆ ਪੈਸੇ ਵੀ ਦਿੰਦੇ, ਮੈਨੂੰ ਦਿੰਦੇ ਦਵਾਈ ਜੋਗੇ।
ਹੂੰ
ਜੇ ਨਹੀਂ ਦਵਾਈ ਹੈਗੀ ਨਾ, ਫਿਰ ਮੈਨੂੰ ਦਵਾਈ ਦੇ ਕੇ ਜਾਂਦੇ ਆ ਰਿਸ਼ਤੇਦਾਰ ਆਪਣੇ, ਕੁੜੀਆਂ ਦੇ ਜਾਂਦੀਆਂ ਵੀ ਚਲੋ ਬੀਬੀ ਹੈ ਨਹੀਂ ਗੀ, ਦਵਾਈ ਲੈ ਲਾ।
ਹੂੰ ਹੂੰ ਹੂੰ। ਫਿਰ ਇਕੱਲੀ ਨੂੰ ਇੱਥੇ ਮਨ ਦੁਖੀ ਨਹੀਂ ਹੁੰਦਾ, ਰੋਣ ਨਹੀਂ ਆਉਂਦਾ?
ਇੱਕ ਰੋਂਦੀ ਹਾਂ ਪੁੱਤ, ਮੈਂ ਬੜਾ ਰੋਂਦੀ ਹਾਂ ਪੁੱਤ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਬੜਾ ਰੋਂਦੀ ਹਾਂ।
ਹਾਂ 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 ਹਾਂ
ਮੈਨੂੰ ਆਹ ਲਾਗੇ ਘੁਮਿਆਰ ਆਉਂਦੀ ਆ ਵੀ ਨਾ ਰੋਇਆ ਕਰ।
ਹਾਂ
ਮੈਂ ਰੋਵਾਂ ਨਾ ਤੇ ਕੀ ਕਰਾਂ, ਮੇਰੇ ਕੋਲ ਉੱਠਿਆ ਨਹੀਂ ਜਾਂਦਾ, ਪੱਕਦੀ ਨਹੀਂ ਰੋਟੀ। ਸਵੇਰੇ ਮੈਂ ਨੌ ਵਜੇ ਉੱਠ ਕੇ ਚਾਹ ਘੁੱਟ ਪੀਂਦੀ ਹਾਂ, ਤੇਰੇ ਨੌ ਵੱਜ ਜਾਣ, ਦਸ ਵੱਜ ਜਾਣ, ਫਿਰ ਮੁੜ ਕੇ ਚਾਹ ਪੀਂਦੀ ਹਾਂ।
ਹਾਂ ਹੂੰ ਹੂੰ। ਤਾਂ ਕਿਹੋ ਜਿਹੀ ਮਦਦ ਹੋਣੀ ਚਾਹੀਦੀ, ਕੀ ਮਦਦ ਚਾਹੁੰਦੇ?
ਫਿਰ ਕੀ ਕਰਾਂ ਮੈਂ ਤਾਂ ਨਹੀਂ, ਚਲੋ ਜੀਂਦੇ ਰਹੋ ਮਹਾਰਾਜ ਤੁਹਾਡੀ ਬੜੀ ਉਮਰ, ਚਲੋ ਜੋ ਦੇਣਾ ਮਦਦ ਕਰ ਲਓ।
ਹਾਂ, ਨਹੀਂ ਕੋਈ ਸੌਦਾ ਸਾਦਾ ਲੱਗ ਜੇ ਪੱਕਾ, ਕੋਈ ਕਮਰੇ ਦੀ ਛੱਤ ਪੈ ਜੇ ਕੋਈ।
ਹਾਂ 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 ਠੀਕ ਆ, ਹਾਂ ਛੱਤ ਪੈ ਜੇ।
ਹਾਂ।
ਚਲੋ ਜਿੰਨ ਚਿਰ ਜੀਣੀ ਆ ਬੈਠੀ ਰਹੂੰਗੀ ਅਤੇ ਚਲੋ ਸੌਦਾ ਤੇ ਮੈਂ ਰੋਟੀ ਪਾਣੀ ਖਾਈ ਜਾਊਂਗੀ,
ਹੂੰ ਹੂੰ
ਤੇ ਰੋਟੀ ਪਾਣੀ ਖਾਈ ਜਾਊ।
ਹੂੰ। ਤਾਂ ਅੰਮ੍ਰਿਤ ਅੰਮ੍ਰਿਤ ਛਕਿਆਂ ਨੂੰ ਕਿੰਨਾ ਚਿਰ ਹੋ ਗਿਆ ਹੈ?
ਅੰਮ੍ਰਿਤ ਛਕਿਆ ਨੂੰ ਕਾਫੀ ਚਿਰ ਹੋ ਚੱਲਿਆ।
ਹੂੰ
ਅਜੇ ਸੁੱਖਣਾ ਕਾਹਦੀ ਗੱਲ ਹੈ ਪੁੱਤ, ਪੋਤਰੇ ਜੋ
ਹੂੰ
ਅਜੇ ਇੱਕ ਬੱਚਾ ਮੈਂ ਮਗਰੋਂ ਜੰਮਿਆ ਸੀ, ਜਦੋਂ ਅਸੀਂ ਅੰਮ੍ਰਿਤ ਛਕਿਆ ਦੋਵਾਂ ਜਾਣਿਆਂ ਨੇ।
ਹੂੰ। ਬਹੁਤ ਸਾਲ ਹੋ ਗਏ।
ਉਹ ਤੋਂ ਹਾਂ ਬਹੁਤ ਚਿਰ ਹੋ ਗਿਆ।
ਹੂੰ
ਫਿਰ ਪਹਿਲਾਂ ਸਿੰਘਾਂ ਦਾ ਜ਼ੋਰ ਸੀ ਅਤੇ ਸੰਤ ਦੇ ਨਹੀਂ ਕੁਛ ਉਹਨਾਂ ਨੇ ਆਖਿਆ ਵੀ ਸਿੰਘਾਂ ਦਾ ਜ਼ੋਰ ਸੀ ਵੀ ਅੰਮ੍ਰਿਤਧਾਰੀ ਬੰਦੇ ਆਏ।
ਹੂੰ ਹੂੰ ਹੂੰ
ਅੰਮ੍ਰਿਤ ਛਕੇ ਨੂੰ ਕਾਫੀ ਵਰ੍ਹੇ ਹੋ ਗਏ ਆ।
ਹੂੰ
ਬੱਚੇ ਬੱਚੇ ਸਾਰੇ ਮੇਰੀ ਨੂੰਹ ਨੇ ਮਗਰੋਂ ਜੰਮੇ ਆ।
ਹੂੰ। ਫਿਰ ਇਕੱਲੀ ਰਹਿੰਦੀ ਆ, ਕੋਈ ਨਹੀਂ ਆਉਂਦਾ ਲਾਗੇ ਬੰਨੇ?
ਹਾਂ, ਨਾ ਕੋਈ ਲੱਗ ਕੇ ਨਹੀਂ ਆਉਣਾ, ਧੀਆਂ ਆ ਜਾਣਾ, ਧੀਆਂ ਮਿਲ ਜਾਂਦੀਆਂ, ਧੀਆਂ ਖਾਣ ਨੂੰ ਲੈ ਆਉਂਦੀਆਂ ਨੇ, ਪੁੱਤ ਖਾ ਲਈ ਕਰੀ ਗੱਲ।
ਹਾਂ ਹਾਂ ਹਾਂ। ਹੂੰ
ਧੀਆਂ ਵੀ ਤੁਹਾਨੂੰ ਪਤਾ ਹੀ ਆ ਤੁਹਾਡੇ ਵਰਗੇ ਪੋਤੇ ਗਾੜੀ ਜੇ ਘਲਾ ਦਿੰਦੇ ਆ ਵੀ ਚੱਲ ਜਾ ਮਾਤਾ ਨੂੰ ਮਿਲਿਓ ਜਾ ਕੇ, ਤੇ ਮਿਲਿਓ ਵੀ ਆ ਜਾਂਦੀਆਂ।
ਹੂੰ ਹੂੰ ਹੂੰ। ਤਾਂ ਤੁਸੀਂ ਸੁਣਿਆ ਹੈ ਮਾਤਾ ਦੀਆਂ ਗੱਲਾਂ, ਮੇਰਾ ਤੇ ਮਨ ਆਪ ਭਰ ਆਇਆ ਹੈ ਕਿ ਰੱਬ ਵਾਕਈ ਮਾਤਾ ਨੇ ਮੂੰਹੋਂ ਕਿਹਾ ਹੈ ਕਿ ਇਹਦੇ ਨਾਲੋਂ ਚੰਗਾ ਹੈ ਮੈਨੂੰ ਮੌਤ ਜਿਹੜੀ ਮਿਲ ਜਾਵੇ। ਹਾਲਾਤ ਬੜੇ ਔਖੇ ਨੇ, ਮਾਤਾ ਦੀ ਉਮਰ ਬੜੀ ਆ ਨੱਬੇ ਸਾਲ ਤੇ, ਪਰ ਕੋਈ ਕਮਾਈ ਦਾ ਸਾਧਨ ਨਹੀਂ ਆ, ਨਾ ਹੀ ਕੋਈ ਸਾਂਭਦਾ। ਤਾਂ ਮਾਤਾ ਦਾ ਨੰਬਰ ਅਸੀਂ ਸਾਂਝਾ ਕਰਾਂਗੇ ਤੇ ਤੁਸੀਂ ਖਾਤਾ ਨੰਬਰ ਵੀ ਸਕਰੀਨ 'ਤੇ ਵੇਖ ਰਹੇ ਹੋ। ਇਸ ਬਜ਼ੁਰਗ ਮਾਤਾ ਦੀ ਆਪਾਂ ਮਦਦ ਜ਼ਰੂਰ ਕਰਨੀ ਆ। ਇਸ ਮਾਤਾ ਦਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਪੰਦਰਾਂ ਇਕਿਆਸੀ ਪੰਜ ਅਠੱਤੀ, ਪਚਾਨਵੇਂ ਜ਼ੀਰੋ ਪੰਦਰਾਂ ਇਕਿਆਸੀ ਪੰਜ ਅਠੱਤੀ, nine five zero one five eight one five three eight ਇਸ ਮਾਤਾ ਦਾ ਨੰਬਰ ਆ। ਤਾਂ ਤੁਸੀਂ ਇਸ ਨਾਲ ਰਾਬਤਾ ਕਾਇਮ ਕਰਕੇ ਮਾਤਾ ਨੂੰ ਜਾਂ ਤਾਂ ਸੌਦਾ ਹੀ ਪੱਕਾ ਲਾ ਦਿਓ ਤੇ ਜਾਂ ਮਾਤਾ ਦੇ ਕਮਰੇ ਦੀ ਛੱਤ ਪੈ ਜੇ ਤੇ ਜਿਹੜੇ ਚਾਰ ਦਿਨ ਚਾਰ ਸਾਲ ਜ਼ਿੰਦਗੀ ਦੇ ਹੈਗੇ ਆ ਸੁੱਖ ਤੇ ਬਤੀਤ ਕਰ ਸਕਣ।
ਨਹੀਂ ਮਦਦ ਕਰ ਸਕਦੇ ਤੇ ਅੰਗੂਠੇ ਦੇ ਨਾਲ ਸ਼ੇਅਰ ਹੀ ਇੰਨਾ ਕੁ ਕਰ ਦਿਓ ਕਿ ਬਜ਼ੁਰਗ ਮਾਤਾ ਦੀ ਬੱਲੇ ਬੱਲੇ ਹੋ ਜਾਵੇ, ਜਿਹੜਾ ਦਿਨ ਰਾਤ ਰੋਂਦੀ ਰਹਿੰਦੀ ਉਹ ਨਾ ਰੋਵੇ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨ।